ਹੋਰ ਬਾਈ ਦਰਸ਼ਨ, ਕੀ ਹਾਲ ਚਾਲ ਆ?
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ, ਬਹੁਤ ਵਧੀਆ ਭਰਾ ਜੀ।
ਠੀਕ ਠਾਕ ਆ? ਐਤਕੀ ਪੂਰੀ ਕਰੜੀ ਮਿਹਨਤ ਲਾ ਕੇ ਆਇਆ।
ਮਹਾਰਾਜ ਆ, ਪ੍ਰਮਾਤਮਾ ਹੀ, ਆਪਾਂ ਕੌਣ ਹੈ ਜੀ।
ਮੈਂ ਤੇ ਦੋ ਦਿਨ ਗਿਆ, ਬਾਪੂ ਮਿਲਿਆ, ਕਹਿੰਦਾ ਫੀਡ ਬਣਾਉਣ ਗਿਆ ਤਲਵੰਡੀ। ਮੈਂ ਕਿਹਾ ਤਲਵੰਡੀਓਂ ਕਈ ਵਾਰੀ ਚੀਜ਼ਾਂ ਇਹਨੂੰ ਲੱਭਦੀਆਂ ਨਹੀਂ ਹੁੰਦੀਆਂ, ਗਾਂਹ ਚੱਲ ਜਾਂਦਾ, ਫਿਰੋਜ਼ਪੁਰ ਬੈਠਾ ਹੋਣਾ ਜਾ ਕੇ।
ਲੱਭਦੇ ਨੇ ਬਸ ਬਸ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ।
ਹੋਰ ਪੂਰੀ ਤਿਆਰੀ ਆ, ਮਾਲਕ ਦੀ ਸੁੱਖ ਚਾਹੀਦੀ ਆ।
ਬਹੁਤ ਵਧੀਆ ਜੀ, ਬਹੁਤ ਵਧੀਆ। ਮਹਾਰਾਜ ਚੜ੍ਹਦੀ ਕਲਾ ਜੀ।
ਉਹਦੇ ਕਹਿਣ ਵਾਂਗੂ ਝੋਟਾ ਪੂਰਾ ਫਿੱਟ ਆ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਨੀਲੀ ਰਾਵੀ ਦੇ ਵਿੱਚ ਬਾਈ ਦਰਸ਼ਨ ਸਿੰਘ ਧੰਨਾ ਸ਼ਹੀਦ ਤੋਂ ਬਾਬਰ 2 ਬਾਬਰ 1 ਵਾਲੇ ਬੁੱਲ ਲੈ ਕੇ ਪਹੁੰਚੇ ਆ। ਸੋ ਇਹਨਾਂ ਦਾ ਵੱਡੇ ਝੋਟਿਆਂ ਦਾ ਜਿਹੜਾ ਮੁਕਾਬਲਾ ਹੁਣ ਸ਼ੁਰੂ ਹੋਣਾ ਵਾ, ਉਸ ਤੋਂ ਪਹਿਲਾਂ ਆਪਾਂ ਬਾਬਰ 2 ਦੀ, ਕਿਉਂਕਿ ਬਾਅਦ ਵਿੱਚ ਰਿੰਗ ਦੇ ਵਿੱਚ ਇਕੱਠ ਬਹੁਤ ਹੋ ਜਾਂਦਾ, ਝੋਟੇ ਬਥੇਰੇ ਆਉਣਗੇ, ਤੇ ਉਸ ਤੋਂ ਪਹਿਲਾਂ ਬਾਬਰ ਦੀ ਜਿਹੜੀ ਆਪਾਂ ਵੀਡੀਓ ਸ਼ੂਟ ਕਰਦੇ ਪਏ ਆ। ਸੋ ਦੇਖ ਸਕਦੇ ਹੋ ਤੁਸੀਂ ਸਾਹਮਣੇ ਬਾਈ, ਮੰਨ ਲਓ ਪੁੱਤਾਂ ਨਾਲੋਂ ਵੀ ਵੱਧ ਇਹਨੂੰ ਪਿਆਰ ਕਰਦਾ ਵਾ, ਤੇ ਮੇਰੇ ਹਿਸਾਬ ਨਾਲ ਤਲਵੰਡੀ ਤੇ ਫਿਰੋਜ਼ਪੁਰ ਦੇ ਵਿੱਚ ਕੋਈ ਇਹੋ ਜੀ ਸੋਇਆ।